ਤਰੀਕੇ ਨਾਲ ਪਹਿਲਾਂ ਮੂਹਰੇ ਲੇਡੀਜ਼ ਮੁਲਾਜ਼ਮ ਨੂੰ ਰੱਖਿਆ ਗਿਆ ਕਿ ਜੈਂਟਸ ਮੁਲਾਜ਼ਮ ਪਿੱਛੇ ਨੇ, ਤਾਂ ਕਿ
ਨਹੀਂ, ਇਹ ਕਹਿੰਦਾ ਤੁਸੀਂ ਵਿੱਚ ਵੱਜੀ ਜਾਂਦੇ ਹੋ, ਧੱਕਾ ਉਹ ਮਾਰੀ ਜਾਂਦੇ ਕਰੀਏ, ਫਿਰ ਅਕਲ ਕਰੋ।
ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਤੋਂ ਸਵਾਗਤ ਹੈ ਤੁਹਾਡਾ ਚੈਨਲ ਦੇ ਉੱਪਰ। ਦੋਸਤੋ, ਅੱਜ ਜਾ ਰਹੇ ਹਾਂ ਆਪਾਂ ਲੁਧਿਆਣੇ। ਕੱਲ ਆਪਾਂ ਨੇ ਚੈਨਲ ਦੇ ਉੱਪਰ ਵੀਡੀਓ ਪਾਈ ਸੀਗੀ ਕਿ ਜਿਹੜਾ ਬੁੱਢੇ ਨਾਲੇ ਦਾ ਪਾਣੀ ਆ ਉਹ ਸਤਲੁਜ ਦਰਿਆ ਦੇ ਵਿੱਚ ਪੈਂਦਾਗਾ। ਅੱਜ ਲੱਖੇ ਹੋਰੀ ਕਹਿੰਦੇ ਬਾਈ, ਕਹਿੰਦੇ ਬੰਨ ਮਾਰਨਾ ਉਹਨੂੰ। ਸੋ ਆਪਾਂ ਜਾ ਰਹੇ ਹਾਂ ਲੁਧਿਆਣੇ, ਆਪਣੇ ਨਾਲ ਬਾਈ ਸਤਨਾਮ ਰਤੋਖੇੜੇ ਤੋਂ, ਬਾਈ ਸ਼ਮਸ਼ੇਰ ਸਿੰਘ, ਬਾਈ ਬਿੰਦੀ ਤੇ ਆਪਣਾ ਭਾਈ ਸੁਖਵੀਰਾ। ਅਸੀਂ ਟੱਪ ਗਏ ਇਸ ਟਾਈਮ ਮਲੇਰਕੋਟਲੇ ਪਹੁੰਚਣ ਵਾਲੇ ਆ। ਬਸ ਰਾਹ 'ਚ ਦੋ ਤਿੰਨ ਨਾਕੇ ਸੀਗੇ। ਪਹਿਲਾਂ ਸਾਡੀ ਸਲਾਹ ਸੀ ਕਿ ਵੀਡੀਓ ਉੱਥੇ ਜਾ ਕੇ ਸ਼ੁਰੂ ਕਰਾਂਗੇ, ਪਰ ਜਿਹੜੇ ਹਿਸਾਬ ਨਾਲ ਪੁਲਿਸ ਦੀ ਚੈਕਿੰਗ ਆ ਜਗ੍ਹਾ ਜਗ੍ਹਾ ਤੇ, ਸਾਨੂੰ ਕਿਤੇ ਵੀ ਰੋਕ ਸਕਦੇ ਨੇ, ਕਿਉਂਕਿ ਇਹ ਸਰਕਾਰ ਦਾ ਇੱਕ ਬਦਲਾਅ ਜਿਹੜਾ ਉਹ ਇਹ ਆ ਕਿ ਜੇ ਧਰਨਾ ਲੱਗ ਗਿਆ, ਇੱਕ ਸੰਘਰਸ਼ ਖੜਾ ਹੋ ਗਿਆ, ਫਿਰ ਜਵਾਬਦੇਹੀ ਹੋਊਗੀ। ਜੇ ਉਹਨੂੰ ਖੜਾ ਹੀ ਨਾ ਹੋਣ ਦਿੱਤਾ, ਮੈਟਰ ਕ੍ਰੀਏਟ ਹੀ ਨਾ ਹੋਣ ਦਿੱਤਾ, ਫਿਰ ਜਵਾਬਦੇਹੀ ਕਾਹਦੀ ਆ? ਇਹਨਾਂ ਦਾ ਇੱਕ ਪ੍ਰੋਪੋਗੈਂਡਾ ਇਹ ਕਿ ਧਰਨਾ ਲੱਗਣ ਹੀ ਨਾ ਦਈਏ। ਸਤਨਾਮ ਬਾਈ, ਕੀ ਵਿਚਾਰ ਨੇ ਇਹ ਚੀਜ਼ ਤੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਰਤੋਕੇ, ਜ਼ਿਲ੍ਹਾ ਯੂਥ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਜੀਤ ਸਿੰਘ ਮਾਨ ਮਾਨ ਸਾਹਿਬ ਦੇ ਲੱਖੇ ਬਾਈ ਨੇ ਐਲਾਨ ਕਰਿਆ ਸੀਗਾ ਕਿ ਜੋ ਬੁੱਢਾ ਨਾਲਾ ਹੈ, ਜਿਹਦੇ ਵਿੱਚ ਬਹੁਤ ਜ਼ਿਆਦਾ ਲੁਧਿਆਣੇ ਦੀਆਂ ਫੈਕਟਰੀਆਂ ਦਾ ਗੰਦ ਆ ਰਿਹਾ ਹੈ ਤੇ ਉਹ ਸਤਲੁਜ ਦਰਿਆ ਦੇ ਵਿੱਚ ਪੈ ਰਿਹਾ ਤੇ ਭਿਆਨਕ ਬਿਮਾਰੀਆਂ ਲੀਵਰ ਦੀਆਂ ਤੇ ਕੈਂਸਰ ਵਰਗੀਆਂ ਜਿਹੜੇ ਬਿਮਾਰੀਆਂ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਫੈਲ ਰਹੀਆਂ ਨੇ। ਸਰਦਾਰ ਸਿਮਰਜੀਤ ਸਿੰਘ ਮਾਨ ਦੇ ਹੁਕਮਾਂ ਤੇ ਕੱਲ ਸਾਰਿਆਂ ਨੂੰ ਐਲਾਨ ਹੋਇਆ ਸੀ ਵੀ ਜਿੰਨੇ ਪਾਰਟੀ ਦੇ ਲੀਡਰ ਨੇ ਉਹ ਸਾਰੇ ਲੁਧਿਆਣੇ ਪਹੁੰਚਣ। ਸਾਡੇ ਬਹੁਤ ਸਾਰੇ ਜਿਹੜੇ ਯੂਥ ਦੇ ਲੀਡਰ ਨੇ, ਜਿਵੇਂ ਹੋਰ ਜਿਵੇਂ ਮਾਨਸਾ ਦੇ ਸਾਡੇ ਯੂਥ ਪ੍ਰਧਾਨ, ਸਾਡੇ ਲੁਧਿਆਣੇ ਦੇ, ਪਟਿਆਲੇ ਦੇ, ਸਾਡੇ ਜਿਹੜੇ ਯੂਥ ਪ੍ਰਧਾਨਾਂ ਦੇ ਘਰਾਂ ਦੇ ਵਿੱਚ ਅੱਜ ਪੁਲਿਸ ਨੇ ਰਾਤ ਛਾਪੇਮਾਰੀ ਕੀਤੀ ਤੇ ਉਹਨਾਂ ਨੂੰ ਨਜ਼ਰਬੰਦ ਕਰ ਲਿਆ। ਤੇ ਜਿਹੜੇ ਅਸੀਂ ਰਾਤ ਬਾਹਰ ਸੀਗੇ ਘਰਾਂ ਚੋਂ ਤੇ ਅਸੀਂ ਜਿਹੜਾ ਹੁਣ ਜਾ ਰਹੇ ਹਾਂ, ਰਸਤੇ ਦੇ ਵਿੱਚ ਬਹੁਤ ਜ਼ਿਆਦਾ ਸਖਤਾਈ ਹੈ। ਝੂਠ ਝੂਠ ਗੱਪ ਜੇ ਮਾਰ ਕੇ ਅਸੀਂ ਲੁਧਿਆਣੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜਾ ਪਾਰਟੀ ਨੇ ਤੇ ਲੱਖੇ ਬਾਈ ਨੇ ਪ੍ਰੋਗਰਾਮ ਦਿੱਤਾ ਅਸੀਂ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਹੈਗਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਯੂਥ ਦਾ ਜ਼ਿਲ੍ਹਾ ਪ੍ਰਧਾਨ ਇਹ ਮੈਂ ਦੱਸਿਆ ਨਹੀਂ ਸੀ, ਹੁਣ ਫਿਰ ਬਾਈ ਨੇ ਆਪੇ ਦੱਸਤਾ ਕਿ ਆਪਾਂ ਕਿਹਦੇ ਹੁਕਮਾਂ ਦੇ ਤਹਿਤ ਜਾ ਰਹੇ ਹਾਂ। ਪਰ ਦੋਸਤੋ, ਗੱਲ ਇਹ ਆ ਕਿ ਸਰਕਾਰ ਨੂੰ ਰੋਕਣਾ ਚਾਹੀਦਾ ਪਾਣੀ ਜਿਹੜਾ ਸਤਲੁਜ ਦਰਿਆ ਦੇ ਵਿੱਚ ਪੈ ਰਿਹਾ ਗੰਦਾ ਪਾਣੀ, ਪਰ ਉਹ ਪਾਣੀ ਰੋਕਣ ਦੀ ਥਾਂ ਤੇ ਸਰਕਾਰ ਰੋਕ ਰਹੀ ਆ ਉਹਨਾਂ ਬੰਦਿਆਂ ਨੂੰ ਜਿਹੜੇ ਇਹ ਮੁੱਦੇ ਨੂੰ ਖੜਾ ਕਰਨਾ ਚਾਹੁੰਦੇ ਨੇ। ਬਾਕੀ ਦੇਖਦੇ ਹਾਂ ਅੱਗੇ ਕੀ ਬਣਦਾ। ਮਰੇਲਕੋਟਲੇ ਪਹੁੰਚ ਗਏ ਆਪਾਂ, ਹਜੇ ਤੱਕ ਮਰੇਲਕੋਟਲੇ ਕੋਈ ਨਾਕਾ ਨਹੀਂ ਲੱਗਿਆ ਹੋਇਆ, ਅੱਗੇ ਪਤਾ ਨਹੀਂ। ਮਰੇਲਕੋਟਲੇ ਦੇ ਵਿੱਚ ਆਪਾਂ ਨੇ ਐਂਟਰੀ ਮਾਰ ਲਈ।
ਦਵਿੰਦਰ ਨੂੰ ਕਹਿਣਾ।
Ludhiana ਇੱਥੋਂ ਸਿਰਫ ਤੀਹ ਕਿਲੋਮੀਟਰ ਰਹਿ ਗਿਆ। ਅਮਰਗੜ੍ਹ ਆਪਾਂ ਟੱਪ ਗਏ, ਬਸ ਲਗਭਗ ਪਹੁੰਚ ਗਏ ਲੁਧਿਆਣੇ, ਬਹੁਤ ਲਵੇ ਲੱਗ ਗਏ ਆਪਾਂ। ਇੱਧਰ ਕੋਈ ਨਾਕਾ ਨਹੀਂ ਗਾ ਜ਼ਿਆਦਾ, ਫਿਰ ਲੁਧਿਆਣੇ ਚ ਵੜਨਾ ਸਾਰੇ ਫੜਨਗੇ। ਮੇਨ ਰੋਡ ਛੱਡਤਾ ਆਪਾਂ ਨੇ, ਪਿੰਡਾਂ ਵਿੱਚ ਦੀ ਜਾਵਾਂਗੇ ਹੁਣ। ਲੁਧਿਆਣੇ ਦੇ ਕੋਲ ਪਹੁੰਚ ਗਏ, ਕਿਉਂਕਿ ਹੁਣ ਉੱਥੇ ਨਾਕੇ ਹੋਣਗੇ, ਪੱਕਮ ਪੱਕੀ ਗੱਲ ਹੈਗੀ। ਇਸ ਕਰ ਇੱਧਰ ਦੀ ਜਾ ਰਹੇ ਪਿੰਡਾਂ ਵਿੱਚ ਦੀ।
ਕਿਲਾ ਰਾਏਪੁਰ ਥਾਣੀ,
ਪਿੰਡ ਕਿਹੜੇ ਕਿਹੜੇ ਨੇਗੇ ਉਹ ਤੁਹਾਨੂੰ ਆਪਾਂ ਗੂਗਲ ਮੈਪ ਤੇ ਦਿਖਾ ਦੇਣਾ ਡਾਇਰੈਕਟ, ਹਨਾ।
ਕਿਲਾ ਰਾਏਪੁਰ।
ਕਿਲਾ ਰਾਏਪੁਰ ਪਹੁੰਚ ਗਏ, ਉਸ ਤੋਂ ਬਾਅਦ ਆਪਾਂ ਜਾਵਾਂਗੇ ਅਗਲਾ ਪਿੰਡ ਕਿਹੜਾ ਗਾ।
ਸੁਖਵੀਰ ਕਹਿੰਦਾ ਮੈਂ ਟਾਂਗੇ ਤੇ ਜਾਣਾ। ਸੁਖਵੀਰ ਕਹਿੰਦਾ
ਫਾਟਕ ਵੀ ਖੁੱਲ੍ਹਾ ਅੱਜ ਤਾਂ,
ਯਾਰ ਆਪਣਾ ਨਾਂ ਹੀ ਬੜਾ ਵੀ ਆਈ ਪੀ ਗੱਡੀ ਹੈ। ਓਏ ਓ ਬਸ
ਹੌਲੀ ਹੌਲੀ ਆ ਗਏ। ਲਗਭਗ ਲੁਧਿਆਣੇ ਦੇ ਵਿੱਚ ਐਂਟਰੀ ਮਾਰ ਲਈ ਆਪਾਂ ਨੇ,
ਆਕਿਆਂ ਦਾ ਬਾਜੇ ਵਜਾਉ।
ਪਿੰਡਾਂ ਪੁੰਡਾਂ ਵਿੱਚ ਦੀ ਆ ਕੇ। ਬਾਕੀ ਦੇਖਦੇ ਹਾਂ ਅੱਗੇ ਕੀ ਮਿਲੂਗਾ। ਉਹ ਵੱਡੀਆਂ ਵੱਡੀਆਂ ਬਿਲਡਿੰਗਾਂ ਬਣ ਰਹੀਆਂ ਨੇ Ludhiana. ਲੁਧਿਆਣੇ ਪਹੁੰਚ ਗਏ, ਐਂਟਰ ਕਰ ਗਏ ਆਪਾਂ ਲੁਧਿਆਣੇ ਦੇ ਵਿੱਚ।
ਵੀਡੀਓ ਬਣਾ ਲੈਣੇ ਆਪਾਂ।
ਤੇ ਲੱਖਾ ਸਿਧਾਣਾ ਹੁਣੇ ਹੁਣੇ ਪਤਾ ਲੱਗਿਆ, ਕਹਿੰਦੇ ਪੁਲਿਸ ਵਾਲਿਆਂ ਨੇ ਚੱਕ ਲਿਆ ਰਾਮੇ ਪਿੰਡ।
ਰਾਮੇ ਪਿੰਡ
ਹੁਣੇ ਲਾਈਵ ਚੱਲ ਰਿਹਾ ਸੀ, ਲਾਈਵ ਦੇਖ ਰਹੇ ਸੀ ਅਸੀਂ। ਚਲੋ ਵੇਰਕਾ ਮਿਲਕ ਪਲਾਂਟ ਦਾ ਦਿੱਤਾ ਹੋਇਆ ਸੀ ਵੈਸੇ ਤਾਂ। ਹੁਣ ਜਦੋਂ ਅਸੀਂ ਦੇਖ ਰਹੇ ਹਾਂ ਨਾ, WhatsApp ਖੋਲਿਆ ਸੀ ਨੇ, ਜਿਹੜੀ ਵੱਡੀ ਚੀਜ਼ ਆ ਨਾ, ਚਲੋ ਲੱਖਾ ਫੜਿਆ ਗਿਆ, ਕੋਈ ਵੀ ਫੜਿਆ ਜਾ ਸਕਦਾ, ਪੁਲਿਸ ਆ ਗਈ ਹਨਾ, ਇਹਨਾਂ ਦਾ ਕੰਮ ਆ, ਇਹਨਾਂ ਨੇ ਫੜਨਾ ਹੀ ਸੀਗਾ ਵੀ ਮਿਸ਼ਨ ਇਹਨਾਂ ਦਾ ਫੇਲ ਕਰੀਏ। ਪਰ ਜਿਹੜੀ ਸਭ ਤੋਂ ਵੱਡੀ ਗੱਲ ਆ, ਜਿਹੜਾ ਕਾਰਪੋਰੇਟ ਆ ਲੁਧਿਆਣੇ ਦਾ, ਜਿਹੜੀਆਂ ਫੈਕਟਰੀਆਂ ਨੇ, ਇਹਨਾਂ ਨੇ ਕੀ ਕੀਤਾ ਨਾ, ਅੱਜ ਅਸੀਂ ਵੀਡੀਓ ਦੇਖ ਰਹੇ ਹੁਣ ਆ ਰਹੀਆਂ ਨੇ ਨਾ ਨਾਲ ਦੀ ਨਾਲ, ਇਹਨਾਂ ਨੇ ਚੱਕ ਕੇ ਭਈਏ ਜਿਹੜੇ ਇਹਨਾਂ ਦੀ ਫੈਕਟਰੀ ਦੇ ਵਿੱਚ ਮਜ਼ਦੂਰ ਕੰਮ ਕਰਦੇ ਨੇ, ਕੈਂਟਰ ਭਰੇ
ਸਾਰੇ ਬੁੱਢੇ ਨਾਲੇ
ਸਾਰੇ ਬੁੱਢੇ ਨਾਲੇ ਲਵੇ ਥੋਕੇ ਕਿ ਇਹਨੂੰ ਬੰਨ ਨਾ ਲੱਗ ਜੇ। ਵੀ ਵਾਹ ਮਾਨਸਿਕਤਾ। ਕਿਤੇ ਉਹਨਾਂ ਨੂੰ ਆਉਣਾ ਚਾਹੀਦਾ ਸੀ, ਇਹ ਬੈਠ ਕੇ ਗੱਲਬਾਤ ਕਰਨੀ ਚਾਹੀਦੀ ਸੀ ਵੀ ਅੱਜ ਪਾਣੀ ਨਾ ਰੋਕਿਆ ਜਾਵੇ, ਪਾਣੀ ਨੂੰ ਚੱਲਣ ਦਿਓ, ਵੀ ਅਸੀਂ ਅਸੀਂ ਵੀ ਕੁਛ ਕੁ ਸਟੈਪ ਚੱਕਦੇ ਹਾਂ ਵੀ ਜਿਹੜਾ ਲੁਧਿਆਣੇ ਦਾ ਗੰਦਾ ਪਾਣੀ ਉਹ ਨਹੀਂ ਜਾਣਾ ਚਾਹੀਦਾ।
ਪਰ ਸਾਡਾ ਇਹ ਇਕੱਲੇ ਲੁਧਿਆਣੇ ਦਾ ਨਹੀਂ, ਕਾਰਪੋਰੇਟ ਦਾ ਵੀ ਨਹੀਂ, ਇਹ ਸਾਡੇ ਮਸਲੇ ਵੀ ਨੇ। ਇਹ ਸਾਰੇ ਪੰਜਾਬ ਦੀ ਮਾਨਸਿਕਤਾ, ਸਾਰੇ ਪੰਜਾਬ ਦੀ ਮਾਨਸਿਕਤਾ ਬਣ ਗਈ। ਜਿਹੜਾ ਸਾਡੇ ਘਰਾਂ ਚੋਂ ਗੰਦਾ ਪਾਣੀ ਨਿਕਲਦਾ, ਆਪਾਂ ਕਦੇ ਸੋਚਿਆ ਨਹੀਂ। ਸਾਡੇ ਘਰਾਂ ਦੇ ਵਿੱਚ ਮੋਟਰਾਂ ਲੱਗ ਗਈਆਂ, ਹੁਣ ਤਿੰਨ ਸੌ ਯੂਨਿਟ ਮਾਫ ਆ ਨਾ। ਡੰਗਰ ਨਵਾਉਣੇ ਅਸੀਂ, ਅਸੀਂ ਗੋਹਾ ਨਹੀਂ ਚੱਕਣਾ ਜ਼ਰੂਰੀ ਸਮਝਦੇ। ਸਾਡੀਆਂ ਬੁੜੀਆਂ, ਅਸੀਂ ਮੈਟਾਂ ਦੇ ਉੱਪਰ ਪਾਣੀ ਮਾਰੀ ਜਾਂਦੇ ਵੀ ਘੁਲ ਕੇ ਅੱਗੇ ਨਾਲੀ 'ਚ ਚੱਲ ਜੇ। ਪਾਣੀ ਦੀ ਬਰਬਾਦੀ ਅਸੀਂ ਵੀ ਬਹੁਤ ਕਰਦੇ ਹਾਂ। ਪਰ ਜਿਹੜਾ ਅੱਜ ਦਾ ਮੁੱਦਾ ਵੀ ਦਰਿਆ ਨੂੰ ਕਿਉਂ ਦੂਸ਼ਿਤ ਕੀਤਾ ਜਾ ਰਿਹਾ, ਜਿੰਨਾ ਟਾਈਮ ਆਪਾਂ ਨਹੀਂ ਸੁਧਰਦੇ, ਆਪਣੇ ਲੋਕ ਨਹੀਂ ਸੁਧਰਦੇ, ਓਨਾ ਟਾਈਮ ਪੰਜਾਬ ਦਾ ਜਾਂ ਕੋਈ ਵੀ ਮਸਲਾ ਹੱਲ ਨਹੀਂ ਹੋ ਸਕਦਾ, ਜਿੰਨਾ ਟਾਈਮ ਆਪਣੇ ਲੋਕਾਂ ਨੂੰ ਅਕਲ ਨਹੀਂ ਆਉਂਦੀ। ਕਿਉਂਕਿ ਲੀਡਰਾਂ ਨੂੰ ਸਿਰਫ ਇੱਕ ਚੀਜ਼ ਦਿਖਦੀ ਆ, ਜਿਹਨੂੰ ਆਪਾਂ ਕਹਿੰਦੇ ਆ ਵੋਟ ਬੈਂਕ। ਇਸ ਤੋਂ ਬਿਨਾਂ ਮੈਨੂੰ ਨਹੀਂ ਲੱਗਦਾ ਕੋਈ ਲੀਡਰ ਆ ਜਿਹੜਾ ਵੀ ਕਿਸੇ ਹੋਰ ਚੀਜ਼ ਨੂੰ ਸੋਚਦਾ ਹੋਊਗਾ। ਥੱਲੋਂ ਅੰਡਰ ਬ੍ਰਿਜ ਕਰ ਲਾ ਬਈ, ਉੱਪਰ ਨਿਕਲ ਜਾਂਗੇ ਆਪਾਂ ਗਾਹਾਂ ਜਾ ਕੇ। ਮੈਨੂੰ ਨਹੀਂ ਲੱਗਦਾ ਕੋਈ ਵੀ ਲੀਡਰ ਆ ਜਿਹੜਾ ਜਿਹੜਾ ਵੋਟ ਬੈਂਕ ਤੋਂ ਬਿਨਾਂ ਕਿਸੇ ਹੋਰ ਚੀਜ਼ ਬਾਰੇ ਸੋਚਦਾ ਹੋਊਗਾ। ਤੇ ਸਾਡੇ ਵੋਟਾਂ ਵੇਲੇ ਮੰਗਾਂ ਕੀ ਹੁੰਦੀਆਂ ਨੇ ਸਾਡੀਆਂ? ਅਸੀਂ ਵੋਟ ਪਾਉਣੇ ਕਿਹੜੀ ਚੀਜ਼ ਨੂੰ ਦੇਖ ਕੇ ਆ?
ਢਾਈ ਰੁਪਏ ਕਿਲੋ ਆਟਾ, ਬਿਜਲੀ ਫ੍ਰੀ,
ਬਿਜਲੀ ਫ੍ਰੀ, ਤਿੰਨ ਸੌ ਯੂਨਿਟ ਬਿਜਲੀ ਦੇ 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 ਜੀ, ਹਜ਼ਾਰ ਰੁਪਿਆ ਸਾਡੀਆਂ ਬੀਬੀਆਂ ਨੂੰ ਮਿਲ
ਹਜ਼ਾਰ ਰੁਪਿਆ।
ਦੂਜੇ ਆਹ ਬੱਸਾਂ ਦਾ ਬਾ ਕਿਰਾਇਆ ਮਾਫ, ਆਹ ਚੀਜ਼ਾਂ ਪਿੱਛੇ ਤਾਂ ਅਸੀਂ ਮਰ ਜਾਣਾ ਯਾਰ।
ਜੂਗਾ, ਬੱਸਾਂ ਦਾ ਕਿਰਾਇਆ ਮਾਫ ਆ, ਹਨਾ? ਇਹਨਾਂ ਚੀਜ਼ਾਂ ਪਿੱਛੇ ਅਸੀਂ ਵੋਟ ਪਾ ਦਿੰਦੇ ਆ। ਸਾਡੇ ਲੋਕਾਂ ਨੂੰ ਅਕਲ ਕਦੋਂ ਆਊਗੀ ਕਿ ਸਾਡੇ ਅਸਲ ਮੁੱਦੇ ਕੀ ਨੇ? ਮੈਨੂੰ ਨਹੀਂ ਲੱਗਦਾ ਕਿਸੇ ਪਾਰਟੀ ਦੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਚੀਜ਼ ਹੈਗੀ ਸੀ ਕਿ ਪੰਜਾਬ ਦੇ ਪਾਣੀਆਂ ਦੀ ਗੱਲ ਚੱਲੂਗੀ ਨਾ। ਇਹ ਵੋਟਾਂ ਵੇਲੇ ਸਾਨੂੰ ਉੱਲੂ ਬਣਾਉਂਦੇ ਰਹੇ ਤੇ ਅਸੀਂ ਬਣਦੇ ਰਹੇ। ਕੇਜਰੀਵਾਲ ਸਾਹਿਬ ਪੰਜਾਬ 'ਚ ਕਹਿੰਦੇ ਸੀ ਪੰਜਾਬ ਦਾ ਪਾਣੀ ਹੈ ਜਿਹੜਾ ਪੰਜਾਬ ਦਾ, ਤੇ ਬਾਰਡਰ ਟੱਪਣ ਸਾਰ ਹਰਿਆਣੇ 'ਚ ਜਾ ਕੇ ਕਹਿੰਦੇ ਸੀ ਹਰਿਆਣੇ ਦਾ, ਦਿੱਲੀ ਜਾ ਕੇ ਕਹਿੰਦੇ ਸੀ ਇਹ ਪਾਣੀ ਦਿੱਲੀ ਦਾ।
ਹਰਿਆਣੇ 'ਚ ਜਾ-
ਪੀਣ ਵਾਲੇ ਪਾਣੀ ਤੇ ਸਭ ਦਾ ਹੱਕ ਆ, ਇਹ ਗੱਲ ਮੈਂ ਕਹਿਣਾ। ਜੇ ਅਸੀਂ ਪੂਰੀ ਦੁਨੀਆ ਨੂੰ ਲੰਗਰ ਛਕਾ ਸਕਦੇ ਹਾਂ ਤਾਂ ਅਸੀਂ ਪਾਣੀ ਵੀ ਪਿਆ ਸਕਦੇ ਹਾਂ। ਅਸੀਂ ਮਰਦੇ ਨਹੀਂ ਹੈਗੇ ਤੁਹਾਨੂੰ ਪਾਣੀ ਦੇਣ ਲੱਗੇ। ਪਰ ਗੱਲ ਇਹ ਆ ਕਿ ਇਹ ਜਿਹੜਾ ਅੱਜ ਪਾਣੀ ਆ, ਜਿਹੜੇ ਦੇ ਵਿੱਚ ਬੁੱਢੇ ਦਰਿਆ, ਜਿਹੜਾ ਬੁੱਢਾ ਨਾਲਾ ਗਾ, ਗੰਦਾ ਪਾਣੀ ਆ, ਇਹ ਸਤਲੁਜ ਦੇ ਵਿੱਚ ਸੱਟਿਆ ਜਾ ਰਿਹਾ। ਅੱਜ ਮੁੱਦਾ ਜਿਹੜਾ ਉਹ ਪਾਣੀ ਆ ਜਿਹੜਾ ਪੰਜਾਬ ਨੂੰ ਬਹੁਤ ਥੋੜਾ ਮਿਲ ਰਿਹਾ, ਅੱਗੇ ਜਾ ਕੇ ਸਭ ਤੋਂ ਜ਼ਿਆਦਾ ਉਹ ਪਾਣੀ ਮਿਲਦਾਗਾ ਰਾਜਸਥਾਨ ਨੂੰ। ਰਾਜਸਥਾਨ ਦੀ ਬੰਜਰ ਜ਼ਮੀਨ ਆ ਜਿਹੜੀ, ਇਹ ਗੰਦੇ ਪਾਣੀ ਨਾਲ ਜਾ ਕੇ ਉਪਜਾਊ ਹੁੰਦੀ ਆ ਅੱਗੇ। ਇਹ ਮੁੱਦਾ ਰਾਜਸਥਾਨ ਦਾ, ਇਹ ਮੁੱਦਾ ਸਾਡਾ ਹੈ ਨਹੀਂ। ਮੈਂ ਕੱਲ ਵੀਡੀਓ ਦੇ ਵਿੱਚ ਕਿਹਾ ਸੀ ਕਿ ਇਹ ਜਿਹੜਾ ਪਾਣੀ ਗੰਦਾ ਹੋ ਰਿਹਾ ਮੇਰੇ ਪਿੰਡ ਕਦੇ ਨਹੀਂ ਆ ਸਕਦਾ। ਪਰ ਜੇ ਮੈਂ ਅੱਜ ਨਹੀਂ ਬੋਲਦਾ, ਪਰ ਹੋ ਸਕਦਾ ਨਾ ਪਿੱਛੇ ਜਾ ਕੇ ਕਿ ਹੋਰ ਫੈਕਟਰੀਆਂ ਬਣ ਜਾਣ, ਜਿਹੜਾ ਮੇਰੇ ਘਰ ਤੱਕ ਪਾਣੀ ਆਉਂਦਾ ਉਹ ਵੀ ਗੰਦਾ ਹੋ ਕੇ ਆਵੇ। ਸਾਨੂੰ ਅਕਲ ਨਹੀਂ ਆਉਣੀ ਪੰਜਾਬੀਓ।
ਆਪਣੇ ਏਰੀਏ ਦੀਆਂ ਫੈਕਟਰੀਆਂ ਨੇਗੀਆਂ ਸੁਨਾਮ, ਕਹਿੰਦੇ ਜੇ ਚਾਰ ਸੌ ਫੁੱਟ ਤਿੰਨ ਸੌ ਫੁੱਟ ਤੋਂ ਉੱਪਰ ਪਾਣੀ ਬੋਰ ਕਰਦੇ ਆ ਆਪਾਂ, ਉਹਦੇ ਪਾਣੀ 'ਚ ਸਮੈਲ ਮਾਰਦੀ ਆ।
ਹਾਂ,
ਉਹ ਕੋਈ ਇਹ ਤਾਂ ਹੈ ਨਹੀਂ ਆ ਵੀ ਧਰਤੀ 'ਚ ਮਾੜਾ ਪਾਣੀ ਪੀ ਆ।
ਐਸੀ ਨਾ ਸਾਡੇ ਸ਼ਰਾਬ ਫੈਕਟਰੀ ਹੈਗੀ ਸੁਨਾਮ ਤੋਂ ਛਾਜਲੀ ਵਾਲੇ ਰੋਡ ਤੇ ਉੱਤੇ, ਅਸੀਂ ਸਾਡੇ ਪਿੰਡ ਦਾ ਗਰੁੱਪ ਬਣਿਆਗਾ। ਸੁਖਬੀਰ, ਕਿੰਨੇ ਬੰਦੇ ਬਈ ਐਡੋ ਚ?
ਉਹ 'ਚ ਹੈਗੇ ਆਪਾਂ ਮਤਲਬ ਛੇ ਸੌ ਸਾਢੇ ਛੇ ਸੌ ਬੰਦਾ।
ਛੇ ਸੌ ਸੱਤ ਸੌ ਬੰਦਾ ਹੈ ਜਿਹੜਾ ਰਾਤ ਨੂੰ ਉਹਦੇ 'ਚ ਚਰਚਾ ਛਿੜਦੀ ਆ ਕਿ ਜਿਹੜਾ ਫੈਕਟਰੀ ਦਾ ਪਾਣੀ ਆ ਟੋਆ ਪੱਟ ਕੇ ਥੱਲੇ ਪਾਈਪਾਂ ਰਾਹੀਂ ਧਰਤੀ 'ਚ ਸਿੱਟਿਆ ਜਾਂਦਾ ਜਿਹੜਾ ਗੰਦਾ ਪਾਣੀ ਆ। ਗਰੁੱਪ ਦੇ ਵਿੱਚ ਕਾਫੀ ਬਹਿਸ ਹੋਈ। ਉਹਦੇ ਕੋਈ ਫੈਕਟਰੀ ਦੇ ਵਿੱਚ ਮੁੰਡਾ ਉਹ ਲੱਗਿਆ ਹੋਇਆ ਸੀਗਾ ਆਪਣਾ ਸੁਪਰਵਾਈਜ਼ਰ, ਉਹਨੇ ਰਿਕਾਰਡਿੰਗ ਪਾਈ, ਕਹਿੰਦਾ ਤੁਸੀਂ ਆ ਜਿਓ ਬਾਈ ਸਾਰੇ ਜਾਣੇ, ਕਹਿੰਦਾ ਸਾਰੀ ਫੈਕਟਰੀ ਨੂੰ ਦੇਖ ਲਿਓ, ਕਹਿੰਦਾ ਪਾਣੀ ਜਾਂਦਾ ਨਹੀਂ। ਸਾਨੂੰ ਨਹੀਂ ਪਤਾ ਪਾਣੀ ਜਾਂਦਾ ਸੀ ਜਾਂ ਨਾ। ਅਸੀਂ ਰਿਕਾਰਡਿੰਗ ਪਾਈ ਵੀ ਹਾਂ ਅਸੀਂ ਸਵੇਰੇ ਆਵਾਂਗੇ। ਪੰਜਾਹ ਸੱਠ ਬੰਦੇ ਰਿਕਾਰਡਿੰਗਾਂ ਪਾਈ ਗਏ ਗਰੁੱਪ ਦੇ ਵਿੱਚ, ਪਰ ਜਦੋਂ ਫੈਕਟਰੀ ਦੇ ਵਿੱਚ ਜਾ ਕੇ ਦੇਖਣਾ ਸੀ ਉਦੋਂ ਸਿਰਫ ਦੋ ਬੰਦੇ ਗਏ, ਇੱਕ ਮੈਂ ਗਿਆ, ਇੱਕ ਸੁਖਵੀਰ ਬਾਈ। ਕੀ ਗੱਲ ਬਈ, ਜਿਹੜਾ ਜੇ ਉਹ ਧਰਤੀ ਦੇ ਹੇਠਾਂ ਪਾਣੀ ਜਾਂਦਾ ਹੁੰਦਾ ਤਾਂ ਉਹ ਮੈਂ ਪੀਣਾ ਸੀ ਜਾਂ ਇਕੱਲੇ ਸੁਖਬੀਰ ਨੇ ਪੀਣਾ ਸੀ?
ਆਪਾਂ ਨਹੀਂ ਪੀਣਾ ਹੋਣਾ।
ਉਹ ਪਾਣੀ ਸਾਰਿਆਂ ਨੇ ਪੀਣਾ ਯਾਰ, ਆਪਾਂ ਜ਼ਿੰਦਗੀਆਂ ਕੱਢ ਲਈਆਂ ਆਪਦੀਆਂ।
ਆਪਣੇ ਨਾ ਪਿੰਡ 'ਚ ਇੱਕ ਅਲਰਜੀ ਹੋ ਗਈ ਆ।
ਇੱਕ ਮਿੰਟ, ਮੈਂ ਦੂਜੇ ਮੈਂ ਤੇ ਸੁਖਵੀਰ ਗਏ ਤੇ ਅਸੀਂ ਦੇਖਣ ਦਾ ਸਿਰਫ ਇਹ ਚੀਜ਼ ਗਏ ਆ ਕਿ ਉਹ ਪਾਣੀ ਪਾ ਰਹੇ ਨੇ ਕਿ ਨਾ।
ਉਹ ਸੀਗੇ ਅੱਗੇ ਖੜੇ
ਸਾਡੇ ਪਿੰਡ ਦੇ ਜਿਹੜੇ ਮਜ਼ਦੂਰ ਸੀ, ਸਾਡੇ ਪਿੰਡ ਦੇ ਜਿੰਨੇ ਵੀ ਬੰਦੇ ਖੱਬੇ, ਸਾਡੇ ਪਿੰਡ ਦੇ ਜਿੰਨੇ ਵੀ ਬੰਦੇ ਸੀਗੇ, ਉਹਨਾਂ ਦੀ ਵਰਡਿੰਗ ਪਤਾ ਕੀ ਸੀ?
ਆ ਸੀ ਆ ਸੀ ਆ ਸੀ ਬੰਦੇ
ਉਹਨਾਂ ਦੀ ਵਰਡਿੰਗ ਇਹ ਸੀ, ਕਹਿੰਦੇ ਬਈ ਕੋਈ ਇਹੀ ਜੀ ਗੱਲ ਨਹੀਂ, ਤੁਸੀਂ ਤਾਂ ਉਹੀ ਆ ਕੇ ਟਾਈਮ ਖਰਾਬ ਕਰ ਰਹੇ ਹੋ, ਜੇ ਉਹ ਪਤਾ ਨਹੀਂ ਕੀ ਕੁਛ।
ਆ ਸੀ ਬੰਦੇ ਆਪਣੇ ਕਿੱਥੇ ਲਾਈਏ ਕਿੱਥੇ ਲਾਈਏ ਨੇ ਆਪਣੇ ਬੰਦਿਆਂ ਨਾਲ ਰਲੋ।
ਯਾਰ ਤੁਸੀਂ ਸੋਚ ਕਿਉਂ ਨਹੀਂ ਸਕਦੇ ਇਹ ਚੀਜ਼ ਵੀ ਜੇ ਕੁਛ ਗਲਤ ਹੋ ਰਿਹਾ ਸਾਡੀ ਰਿਸਪੌਂਸਿਬਿਲਟੀ ਬਣਦੀ ਆ, ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਉਹਨੂੰ ਠੀਕ ਕਰੀਏ।
ਆਹ ਦੇਖ ਸਾਰੇ
ਇਹ ਰੋਕਿਆ ਹੋਇਆ ਦੇਖੋ,
ਨਾਕਾ ਤਾਂ ਲੱਗਾ।
ਆਪਾਂ ਪਹੁੰਚ ਗਏ ਜਿਸ ਜਗ੍ਹਾ ਦਾ ਪਲਾਨ ਦਿੱਤਾ ਹੋਇਆ ਸੀ। ਇਹ ਪੁਲਿਸ ਆ,
ਅਸੀਂ ਦੂਜੇ ਪਾਸੇ ਆਏ ਆ, ਸਾਡੀ ਵੀ ਅਸੀਂ ਘੁੰਮ ਕੇ ਆਏ ਆ।
ਆਪਾਂ ਘੁੰਮ ਕੇ ਆਏਗੇ ਬਹੁਤ ਦੂਰੋਂ। ਆਹ ਬਹੁਤ ਵੱਡਾ ਜਾਮ ਲੱਗਿਆ ਹੋਇਆ, ਅੱਗੇ ਧਰਨਾ ਗਾ, ਤੁਹਾਨੂੰ ਸਾਰਾ ਦਿਖਾਉਣੇ ਆਗੇ। ਆਹ ਪੁਲਿਸ ਖੜੀ ਆ, ਕਹਿੰਦੇ ਜਾਣ ਨਹੀਂ ਦੇਣਾ।
ਜਾਣਾ ਕਿਹੜੀ ਸਾਈਡ? ਇੱਧਰ ਜਾਣਾ।
ਹੋ ਸਕਦਾ ਇਹਨਾਂ ਚੋਂ ਫਿਰੋਜ਼ਪੁਰ ਸਾਈਡ ਤੋਂ ਵੀ ਹੋਣ ਕੁਛ ਕੁ ਮੁਲਾਜ਼ਮ ਜਿਨ੍ਹਾਂ ਨੂੰ ਉਹ ਗੰਦਾ ਪਾਣੀ ਪੀਣ ਨੂੰ ਮਿਲਦਾ, ਉਹਨਾਂ ਦੀ ਧਰਤੀ 'ਚ ਜਾ ਰਿਹਾ, ਪਰ ਨਾ ਕਹਿੰਦੇ ਨਾ ਨੌਕਰੀ ਦਾ ਸਵਾਲ ਆ ਸਾਡੀ ਦਾ, ਸਾਨੂੰ ਮਜਬੂਰੀ ਆ। ਮੈਨੂੰ ਨਹੀਂ ਪਤਾ ਲੱਗਦਾ ਯਾਰ ਇਹੀ ਜੀ ਕਿਹੜੀ ਮਜਬੂਰੀ ਆ ਜਿਹੜੀ ਪੰਜਾਬ ਤੋਂ ਉੱਪਰ ਹੋ ਗਈ।
ਲੈ ਮਿੱਤਰੋ ਉਤਰੋ ਇਹ ਤੇ ਆਪਾਂ ਚੱਲੀਏ। ਤੂੰ ਆ ਵੀਰੇ ਆ ਗੱਡੀ ਚ ਆ, ਕਲੱਚ ਹੌਲੀ ਛੱਡੀ ਜਾਂਗਾ, ਚਲਾਉਣੀ ਫੁੱਲ।
ਆਹ ਦਿਖਾਉਣੇ ਆ ਤੁਹਾਨੂੰ,
ਆ ਝੰਡੇ ਕੱਢ ਲੈ, ਝੰਡੇ ਕੱਢ ਲੈ ਪਿੱਛੇ।
ਆਹ ਚੀਜ਼ ਆ, ਆਹ ਧਰਨਾ ਲਾਤਾ ਇਹਨਾਂ ਨੇ ਵੀ, ਕਹਿੰਦੇ ਅੱਗੇ ਨਹੀਂ ਜਾਣ ਦਿੰਦੇ। ਲੱਖਾ ਸਿਧਾਣਾ ਡਿਟੇਨ ਕਰ ਲਿਆ ਪੁਲਿਸ ਨੇ ਇਸ ਤੋਂ ਪਹਿਲਾਂ। ਉਹ ਸਾਹਮਣੇ ਪੁਲਿਸ ਆ ਤੇ ਸਾਈਡ ਤੇ ਦਿਖਾਉਣੇ ਆ ਤੁਹਾਨੂੰ ਵੀ ਕੀ ਮਾਹੌਲ ਆ ਕੀ ਨਾ। ਦੇਖ ਸਕਦੇ ਹੋ ਸਾਹਮਣੇ ਵੇਰਕਾ ਮਿਲਕ ਪਲਾਂਟ ਆ, ਇਸ ਜਗ੍ਹਾ ਦਾ ਸੱਦਾ ਦਿੱਤਾ ਗਿਆ ਸੀ।
ਸਾਹਮਣੇ ਇਕੱਠ ਆ। ਵੈਸੇ ਤਾਂ ਬਹੁਤ ਜਗ੍ਹਾ ਤੇ ਲੋਕਾਂ ਨੂੰ ਰੋਕਿਆ ਵੀ ਗਿਆ ਕਿ ਅੱਗੇ ਨਹੀਂ ਆਉਣ ਦੇਣਾ, ਪਰ ਫਿਰ ਵੀ ਸਾਡੇ ਵਾਂਗੂ ਬਹੁਤ ਸਾਰੇ ਲੋਕ ਬਚ ਬਚਾ ਕੇ, ਲੁਕ ਛਿਪ ਕੇ ਕਿਵੇਂ ਨਾ ਕਿਵੇਂ ਪਿੰਡਾਂ ਵਿੱਚ ਦੀ ਆ ਗਏ। ਜਿਹੜੇ ਵੱਡੇ ਜਥਿਆਂ ਦੇ ਰੂਪ 'ਚ ਤੁਰੇ ਹੋਏ ਸੀਗੇ, ਉਹਨਾਂ ਨੂੰ ਪੁਲਿਸ ਨੇ ਪਿੱਛੇ ਬਹੁਤ ਜਗ੍ਹਾ ਤੇ ਘੇਰਿਆ ਹੈਗਾ। ਜਿੱਥੇ ਪੰਜਾਬੀ ਹੋਣ ਤੇ ਉੱਥੇ ਲੰਗਰ ਨਾ ਹੋਵੇ, ਇਹ ਹੋ ਨਹੀਂ ਸਕਦਾ। ਬਾਈ ਲੰਗਰ ਲੈ ਕੇ ਪਹੁੰਚ ਗਏ। ਮੈਨੂੰ ਲੱਗਦਾ ਆਪਾਂ ਨੂੰ ਵੀ ਛਕ ਲੈਣਾ ਚਾਹੀਦਾ ਹੁਣ। ਤੇ ਕਿਸ ਤਰੀਕੇ ਨਾਲ ਪਹਿਲਾਂ ਮੂਹਰੇ ਲੇਡੀਜ਼ ਮੁਲਾਜ਼ਮ ਨੂੰ ਰੱਖਿਆ ਗਿਆ ਕਿ ਜੈਂਟਸ ਮੁਲਾਜ਼ਮ ਪਿੱਛੇ ਨੇ, ਤਾਂ ਕਿ
ਨਹੀਂ, ਇਹ ਕਹਿੰਦਾ ਤੁਸੀਂ ਤੁਸੀਂ ਵਿੱਚ ਵੱਜੀ ਜਾਂਦੇ ਹੋ, ਧੱਕਾ ਉਹ ਮਾਰੀ ਜਾਂਦੇ ਕਰੀਏ, ਫਿਰ ਅਕਲ ਕਰੋ। ਸਿਆਣੇ
ਗੱਲ ਕਰੀ ਜਾਂਦੇ
ਕੱਲੇ ਕੱਲੇ ਥੋੜੀ। ਨਹੀਂ ਨਹੀਂ,
ਦੇਖ ਸਕਦੇ ਹੋ ਕਿ ਮੋਰਚਾ ਤੋੜ ਦਿੱਤਾ ਗਿਆ ਹੈਗਾ। ਦੇਖ ਸਕਦੇ ਹੋ ਕਿਸ ਤਰੀਕੇ ਨਾਲ ਗੱਡੀਆਂ ਲਾ ਕੇ ਰਸਤਾ ਜਾਮ ਕੀਤਾ ਗਿਆ। ਬੈਰੀਕੇਡਿੰਗ ਇੱਕ ਵਾਰ ਤੋੜ ਦਿੱਤੀ ਗਈ ਆ।
ਕਾਲੇ ਪਾਣੀ ਬੰਦ ਕਰੋ, ਬੰਦ ਕਰੋ। ਸਾਰੇ ਫੇਰ ਤੋਂ ਅੱਗੇ ਬੈਰੀਕੇਡਿੰਗ ਕਰ ਦਿੱਤੀ ਗਈ ਆ। ਆ ਬਾਈ ਥੱਕ ਕੇ ਨਾ ਉਧਰੋਂ ਰਜਿੰਦਰ ਬਾਈ ਉਰੀ ਇਕੱਠ ਤਾਂ ਉਧਰ ਆ, ਬਾਈ ਖੁੱਲੀ ਹਵਾ 'ਚ ਬੈਠੇ ਨੇ। ਲੋਟੋ ਬਾਈ, ਠੀਕ ਹੋ? ਆ ਇਸ ਸਾਈਡ ਪੁਲਿਸ ਵਾਲਿਆਂ ਦੀਆਂ ਗੱਡੀਆਂ ਨੇ, ਆ ਪੁਲਿਸ ਖੜੀ ਆ ਸਾਰੀ। ਆ ਜਿਹੜੀ ਗੱਡੀ ਹੈਗੀ ਇਹ ਪਾਣੀ ਪਾਉਣ ਵਾਸਤੇ ਹੁੰਦੀ ਆ। ਆ ਇੰਨਾ ਕੁ ਪਾਣੀ ਹੁੰਦਾ ਇਹਦੇ 'ਚ, ਕਹਿੰਦੇ ਇਹ 'ਚ ਪਾ ਕੇ ਵੀ, ਖੈਰ ਇਹਦਾ ਪੱਕੀ ਗੱਲ ਆਈ, ਪੁਲਿਸ ਵਾਲੇ ਪਾ ਕੇ ਵੀ ਗੰਦਾ ਪਾਣੀ ਲਿਆਉਂਦੇ ਹੁੰਦੇ ਨੇ, ਸਾਫ਼ ਨਹੀਂ ਲੈ ਕੇ ਆਉਂਦੇ। ਆ ਵਾਟਰ ਗੰਨਾਂ ਨੇ ਉੱਪਰ। ਚੰਗਾ ਭਲਾ ਉੱਥੋਂ ਮੋਰਚਾ ਤੋੜ ਕੇ ਇੱਥੇ ਤੱਕ ਆ ਗਏ ਸੀ। ਹੁਣ ਇਹਨਾਂ ਨੂੰ ਨਾ ਇੱਕ ਜਗ੍ਹਾ ਦਿੱਤੀ ਵੀ ਸਾਨੂੰ ਰੋਕ ਲਓ, ਤੇ ਆਪ ਰੁਕਿਆ। ਉਹ ਐਂਬੂਲੈਂਸ ਨਾ ਪਹਿਲਾਂ ਇਸ ਸਾਈਡ ਤੋਂ ਆ ਰਹੀ ਸੀ, ਇਹ ਪੁਲਿਸ ਵਾਲਿਆਂ ਨੇ ਮੋੜੀ, ਕਹਿੰਦੇ ਆ ਗੱਡੀਆਂ ਸਾਈਡ ਤੇ ਨਹੀਂ ਕਰਨੀਆਂ, ਤੇ ਉਹ ਜਾ ਰਹੀ ਹੈ ਐਂਬੂਲੈਂਸ ਨੂੰ। ਰਾਹ ਦੇਖੋ ਸਾਡੇ ਵਾਲੇ ਕਿਵੇਂ ਦੇ ਆ। ਜੇ ਐਂਬੂਲੈਂਸ ਆਹ ਰੋਡ ਤੇ ਵੀ ਆ ਜੇ ਨਾ, ਆ ਸਾਰੇ ਰਾਹ ਦੇ ਦੇਣਗੇ, ਪਰ ਆਹ ਦੋ ਗੱਡੀਆਂ ਸਾਈਡ ਤੇ ਨਹੀਂ ਹੁੰਦੀਆਂ, ਇਹ ਮੇਰੀ ਗਾਰੰਟੀ ਆ। ਆ ਦੇਖੋ,
ਇਹ ਇਹ ਸਾਂਝਾ ਮੋਰਚਾ ਵਾ ਨਾ ਸਾਡਾ।
ਹਾਂਜੀ, ਆ ਪੁਲਿਸ ਲੰਗਰ ਛਕਾ ਰਹੀ ਹੈ ਜੀ ਅੱਜ ਆਪਾਂ ਨੂੰ।
ਸਾਂਝਾ ਮੋਰਚਾ ਸਾਡਾ ਪਾਣੀ ਦਾ ਵੀ ਆ ਨਾ, ਇਹਨਾਂ ਨੂੰ ਵੀ ਪਾਣੀ ਪੀਣਾ ਆਪਾਂ।
ਹਾਂ, ਪਾਣੀ ਦੀ ਲੋੜ ਇਹਨਾਂ ਨੂੰ ਵੀ ਹੈ ਜੀ।
ਹਾਂ, ਤਾਂ ਕਰਕੇ ਸਾਂਝਾ ਮੋਰਚਾ ਪੁਲਿਸ ਨਾਲ।
ਇਹ ਪੁਲਿਸ ਮੁਲਾਜ਼ਮ ਨੇ ਮੁੰਡੇ, ਇਹ ਲੰਗਰ ਛਕਾ ਰਹੇ ਨੇ, ਇਹ ਮੈਸ ਚੋਂ ਬਣਾ ਕੇ ਲਿਆਏ ਨੇ। ਆ ਦੇਖੋ, ਪਹਿਲਾਂ ਧਰਨਾ ਉਸ ਸਾਈਡ ਤੇ ਲੱਗਿਆ ਹੋਇਆ ਸੀਗਾ, ਉੱਥੋਂ ਆ ਗਏ। ਹੁਣ ਕਹਿੰਦੇ ਆਹ ਮੇਨ ਆ ਜਿਹੜਾ ਇਹ ਚੌਂਕ ਜਾਮ ਕਰਨਾ ਹੈਗਾ। ਆਹ ਦੇਖ ਸਕਦੇ ਤੁਸੀਂ, ਸਾਰੇ ਦਾ ਸਾਰਾ ਰੋਡ ਆ ਜਿਹੜਾ ਜਾਮ ਕਰਤਾ। ਪਿੱਛੇ ਮੈਨੂੰ ਲੱਗਦਾ ਐਂਬੂਲੈਂਸ ਆ ਗਈ ਜਾਂ ਪੁਲਿਸ ਦੀ ਵੈਨ, ਉਹ ਪਤਾ ਨਹੀਂ ਅਜੇ। ਇੱਕ ਮਿੰਟ ਬਾਈ ਜੀ, ਬਾਈ ਜੀ, ਬਾਈ ਜੀ, ਬਾਈ ਐਂਬੂਲੈਂਸ ਆ ਯਾਰ, ਆ ਕਰੋ ਮੜਾ ਮੜਾ। ਇੱਧਰ ਮੋੜਾ, ਐਂਬੂਲੈਂਸ ਆ ਰਹੀ ਆ। ਉਹ ਇੱਧਰ ਕੱਟ।
ਐਂਬੂਲੈਂਸ ਆ ਬਾਈ, ਸਾਈਡ ਤੇ ਹੋ ਜਾਓ ਯਾਰ, ਐਂਬੂਲੈਂਸ ਨੂੰ ਲੰਘ ਜਾਣ ਦਿਓ। ਕਿਸ ਸਾਈਡ ਜਾਣਾ? ਜਾਣਾ ਕਿੱਧਰ ਆ? ਓਏ ਜਾਣਾ ਪੈਣਾ ਬੰਦਾ ਯਾਰ। ਬਾਈ ਇੱਕ ਵਾਰੀ ਤੇ ਹੁਸ਼ਿਆਰੀ ਆ ਗਿਆ। ਜਾਓ ਜਾਓ ਜਾਓ। ਇੱਕ ਅੱਧੇ ਨਾਲ ਫਰਕ ਨਹੀਂ ਪੈਣਾ। ਐਂਬੂਲੈਂਸ ਲੰਘਾਤੀ, ਹੁਣ ਰੋਡ ਜਾਮ ਆ ਸਾਰੇ ਦਾ ਸਾਰਾ।
ਆਵੇ ਓਏ, ਇੱਧਰ ਦੀ ਆਉਂਦੇ ਤਾਂ ਆਪਾਂ ਫੜੇ ਜਾਣਾ ਸੀ।
ਆਹ ਦੇਖੋ, ਹੋਰੇ ਵੀ ਪੁਲਿਸ ਖੜੀ ਹੈਗੀ ਹਨਾ, ਇਹ ਜਗ੍ਹਾ ਜਗ੍ਹਾ ਤੇ ਨਾ ਨਾਕਾਬੰਦੀ ਇਹਨਾਂ ਨੇ ਐਵੇਂ ਕਰੀ ਹੋਈ ਸਵੇਰ ਦੀ, ਜਗ੍ਹਾ ਜਗ੍ਹਾ ਤੇ ਪੁਲਿਸ ਖੜੀ ਸੀ।
ਕਿਉਂ ਸੁਖਬੀਰ? ਇੱਧਰ ਦੀ ਆਉਂਦੇ ਆਪਾਂ ਫੜੇ ਜਾਣਾ।
ਖੈਰ ਹੁਣ ਤਾਂ ਸਾਨੂੰ ਘਰੇ ਜਾਂਦਾ ਉਹਦਾ ਕੀ ਕਹਿਣਾਗਾ। ਦੋਸਤੋ, ਸਾਡੇ ਕੋਲੇ ਰਹਿਣ ਦਾ ਪ੍ਰਬੰਧ ਨਹੀਂ ਸੀ, ਕੱਪੜੇ ਲੀੜੇ ਹੈ ਨਹੀਂ ਸੀ। ਬਾਈ ਸਤਨਾਮ ਕਹਿੰਦਾ ਵੀ ਚਲੋ ਆਪਾਂ ਅੱਜ ਚੱਲਦੇ ਹਾਂ ਘਰੇ, ਕਹਿੰਦਾ ਵੀ ਕੱਲ ਨੂੰ ਦੇਖਾਂਗੇ ਆਪਾਂ ਵੀ ਕਿਵੇਂ ਕਰਨਾ। ਹੁਣ ਚੱਲੇ ਆ ਮਿੱਤਰੋ ਘਰ ਨੂੰ। ਜਿਹੜੀਆਂ ਵੀ ਫੋਟੋਜ਼ ਹੋਈਆਂ ਕੈਪਚਰ ਹਨਾ ਆਪਾਂ ਨੇ ਕੀਤੀਆਂ ਜਿੰਨਾ ਹੋ ਸਕਿਆ। ਪਰ ਜਿਹੜੀ ਗੱਲ ਆ ਕਿ ਜਿਵੇਂ ਲੱਖੇ ਸਿਧਾਣੇ ਨੇ ਕਿਹਾ ਸੀਗਾ ਵੀ ਆਪਾਂ ਜਾਵਾਂਗੇ ਬੁੱਢੇ ਦਰਿਆ ਤੇ ਬੰਨ ਮਾਰਾਂਗੇ, ਉਹ ਤਾਂ ਨਹੀਂ ਹੋ ਸਕਿਆ। ਹਾਂ, ਕਾਫੀ ਟਾਈਮ ਧਰਨਾ ਲਾ ਕੇ ਰੱਖਿਆ, ਬੈਰੀਗੇਟ ਤੋੜ ਤੇ ਬੈਰੀਗੇਟ ਤੋੜਨ ਤੋਂ ਬਾਅਦ ਅੱਗੇ ਜਾ ਕੇ ਆਪ ਮੁਹਾਰੀ ਰੁਕ ਗਏ, ਕਹਿੰਦੇ ਆਪਾਂ ਹੁਣ ਉਰੇ ਧਰਨਾ ਲਾਵਾਂਗੇ, ਉਰੇ ਖੜ ਜਾਓ, ਉਰੇ ਖੜ ਜਾਓ, ਪ੍ਰਸ਼ਾਸਨ ਦੀ ਗੱਲ ਸੁਣ ਲਓ। ਮੈਨੂੰ ਤਾਂ ਕੋਈ ਸਵਾਦ ਜਿਹਾ ਆਇਆ ਨਹੀਂ, ਐਵੇਂ ਕਹਾਂ ਪਤਾ ਨਹੀਂ ਕੀ ਗੱਲ ਹੋਈ ਆ ਉਹਨਾਂ ਦੀ, ਕੀ ਮੀਟਿੰਗ ਹੋਈ ਆ। ਪਹਿਲਾਂ ਕਹਿੰਦੇ ਲੱਖੇ ਨੂੰ ਘੰਟੇ 'ਚ ਛੱਡ ਰਹੇ ਨੇ, ਦੋ ਘੰਟਿਆਂ 'ਚ ਛੱਡ ਰਹੇ ਨੇ। ਮਾਈਕ ਲਾ ਤੇ ਸਟੇਜ ਤੇ ਬੋਲੀ ਗਏ ਆਪਦੇ ਹਿਸਾਬ ਨਾਲ ਹਨਾ, ਜਿਹਦਾ ਜਿੰਮੇ ਲੋਟ ਲੱਗਿਆ। ਵੀ ਇਹ ਮੁੱਦੇ ਨੂੰ ਪੋਲੀਟੀਕਲ ਰੰਗਤ ਦੇਣ ਦੀ ਹਰੇਕ ਬੰਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਵੀ ਕਿਵੇਂ ਪੋਲੀਟੀਕਲ ਆਪਣੇ ਆਪ ਨੂੰ ਗੇਨ ਕਰ ਸਕਦੇ ਆ। ਪਰ ਜਿਹੜਾ ਮੁੱਦਾ ਗਾ ਪਾਣੀ ਦਾ, ਉਹ ਜਿਉਂਦਾ ਤਿਉਂ ਆ। ਅੱਗੇ ਇਹਦੇ ਤੇ ਕੀ ਅਪਡੇਟ ਆਉਂਦੀ ਆ ਉਹ ਤੁਹਾਨੂੰ ਜ਼ਰੂਰ ਦੱਸਾਂਗੇ। ਬਾਕੀ ਬਈ ਟਾਈਮ ਹੋ ਰਿਹਾ ਲਗਭਗ ਸੱਤ ਵੱਜ ਰਹੇ ਨੇ, ਹੁਣ ਚੱਲੇ ਆਪਾਂ ਘਰ ਨੂੰ। ਬਲੌਗ ਆਪਾਂ ਇੱਥੇ ਐਂਡ ਕਰ ਦਿੰਦੇ ਆ ਕਿਉਂਕਿ ਫੋਨ ਵੀ ਬੰਦ ਹੋਣ ਵਾਲਾ।